ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜਦੋਂ ਵੀ ਉੱਪਰ ਵਾਲੇ ਤੋਂ ਮੰਗੋ ਤਾਂ ਆਪਣੇ ਮਾਤਾ-ਪਿਤਾ ਦੀ ਲੰਬੀ ਉਮਰ ਮੰਗਣਾ, ਕਿਉਂਕਿ ਉਹਨਾਂ ਤੋਂ ਜ਼ਿਆਦਾ ਪਿਆਰ ਕੋਈ ਹੋਰ ਇਸ ਦੁਨੀਆ ਵਿੱਚ ਤੁਹਾਨੂੰ ਨਹੀਂ ਕਰ ਸਕਦਾ। ਇੱਕ ਛੋਟੀ ਜਿਹੀ ਕਹਾਣੀ ਪਿਤਾ ਅਤੇ ਪੁੱਤਰ ਦੀ, ਜੋ ਸਮੁੰਦਰੀ ਰਸਤੇ ਤੋਂ ਕਿਸੇ ਦੂਜੇ ਪਾਸੇ ਜਾ ਰਹੇ ਸਨ ਅਤੇ ਸਮੁੰਦਰ ਦੇ ਵਿਚਕਾਰ ਉਹਨਾਂ ਦੀ ਕਿਸ਼ਤੀ ਖਰਾਬ ਹੋ ਗਈ। ਹੁਣ ਉਹਨਾਂ ਨੂੰ ਲੱਗਿਆ ਜੀਵਨ ਖਤਮ ਹੋਣ ਵਾਲਾ ਹੈ। ਪਿਤਾ ਜੀ ਨੇ ਦੇਖਿਆ ਦੂਰ ਇੱਕ ਟਾਪੂ ਦਿਖ ਰਿਹਾ ਹੈ। ਉਹ ਕਿਸੇ ਵੀ ਤਰ੍ਹਾਂ ਹਿੰਮਤ ਕਰਕੇ ਉੱਥੇ ਪਹੁੰਚੇ। ਜਾ ਕੇ ਦੇਖਿਆ ਉਹ ਇੱਕ ਨਹੀਂ ਦੋ ਟਾਪੂ ਸਨ। ਕਿਨਾਰੇ ਤੇ ਉਤਰੇ ਤੇ ਪਿਤਾ ਜੀ ਨੇ ਕਿਹਾ, ਦੇਖੋ ਬੇਟਾ, ਹੁਣ ਤਾਂ ਜੀਵਨ ਖਤਮ ਹੁੰਦਾ ਹੋਇਆ ਦਿਖਦਾ ਹੈ, ਕੋਈ ਹੋਰ ਰਸਤਾ ਨਹੀਂ ਹੈ ਬਚਣ ਦਾ। ਬੇਟੇ ਨੇ ਕਿਹਾ, ਕੀ ਕੀਤਾ ਜਾਵੇ? ਪਿਤਾ ਜੀ ਨੇ ਕਿਹਾ, ਇੱਕ ਹੀ ਕੰਮ ਬਚਿਆ ਹੈ, ਉੱਪਰ ਵਾਲੇ ਦੀ ਪ੍ਰਾਰਥਨਾ ਕਰਦੇ ਹਾਂ। ਇੱਕ ਟਾਪੂ ਤੇ ਮੈਂ ਜਾ ਰਿਹਾ ਹਾਂ ਤੇ ਦੂਜੇ ਤੇ ਤੂੰ ਚਲੇ ਜਾ। ਧਿਆਨ ਲਗਾ ਤੇ ਪ੍ਰਭੂ ਨੂੰ ਕਹਿ ਕਿ ਸਾਨੂੰ ਬਚਾਵੇ। ਜੋ ਮੰਗਣਾ ਹੈ ਮੰਗ ਲੈ, ਕੁਝ ਨਾ ਕੁਝ ਤਾਂ ਹੋਵੇਗਾ ਹੀ। ਪਿਤਾ ਜੀ ਜਾ ਕੇ ਧਿਆਨ ਲਗਾਉਣ ਬੈਠ ਗਏ। ਬੱਚਾ ਜਾ ਕੇ ਪ੍ਰਾਰਥਨਾ ਕਰਨ ਲੱਗਾ ਆਪਣੇ ਦੂਜੇ ਟਾਪੂ ਤੇ। ਬੱਚੇ ਨੇ ਸੋਚਿਆ, ਇਹ ਤਾਂ ਬਹੁਤ ਵੀਰਾਨ ਜਿਹਾ ਹੈ, ਕੋਈ ਪੇੜ ਵੀ ਨਹੀਂ ਹੈ, ਫਲ ਖਾਣੇ ਹਨ, ਭੁੱਖ ਲੱਗੀ ਹੈ। ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਉੱਥੇ ਪੇੜ ਹੀ ਪੇੜ ਦਿਖਾਈ ਦਿੱਤੇ ਤੇ ਬੜੇ-ਬੜੇ ਫਲ ਲੱਗੇ ਹੋਏ ਸਨ। ਲੜਕਾ ਦੌੜ ਕੇ ਗਿਆ, ਫਲ ਤੋੜ ਕੇ ਲਿਆਇਆ ਖਾਣ ਲਈ। ਫਿਰ ਤੋਂ ਧਿਆਨ ਵਿੱਚ ਬੈਠ ਗਿਆ। ਹੁਣ ਕਹਿਣ ਲੱਗਾ ਕਿ ਚਲੋ ਫਲ ਤਾਂ ਖਾ ਲਏ, ਇਹ ਜਗ੍ਹਾ ਬਹੁਤ ਸੁੰਦਰ ਹੈ, ਕੁਝ ਅਜਿਹਾ ਹੋ ਜਾਵੇ ਕਿ ਇੱਥੇ ਹੀ ਪਰਿਵਾਰ ਵਸਾ ਲਿਆ ਜਾਵੇ, ਇੱਕ ਝੌਂਪੜੀ ਮਿਲ ਜਾਵੇ। ਇੱਥੇ ਹੀ ਮੇਰਾ ਪਰਿਵਾਰ ਵਸ ਜਾਏ। ਕੀ ਅਜਿਹਾ ਹੋ ਸਕਦਾ ਹੈ? ਉਸਨੇ ਧਿਆਨ ਵਿੱਚ ਅਜਿਹਾ ਬੋਲਿਆ ਤੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਇੱਕ ਝੌਂਪੜੀ ਦਿਖਾਈ ਦਿੱਤੀ। ਉਸ ਦਾ ਘਰ ਬਣ ਚੁੱਕਿਆ ਸੀ ਤੇ ਨਾਲ ਹੀ ਇੱਕ ਮਹਿਲਾ ਖੜ੍ਹੀ ਸੀ। ਉਸਨੇ ਕਿਹਾ, ਕੀ ਗੱਲ ਹੈ, ਘਰ ਵੀ ਬਣ ਗਿਆ ਤੇ ਮਹਿਲਾ ਵੀ ਆ ਗਈ, ਸ਼ਾਦੀ ਵੀ ਹੋ ਗਈ ਮੇਰੀ ਤਾਂ। ਫਿਰ ਤੋਂ ਉਸਨੇ ਧਿਆਨ ਲਗਾਇਆ ਕਿ ਹੁਣ ਜਦ ਸਭ ਕੁਝ ਹੋ ਹੀ ਗਿਆ ਹੈ ਤਾਂ ਇੱਥੋਂ ਬਚਣ ਦਾ ਰਸਤਾ ਕੱਢਦੇ ਹਾਂ, ਕਿਉਂਕਿ ਜਦੋਂ ਮੇਰੀ ਸਾਰੀ ਗੱਲ ਸੁਣੀ ਜਾ ਰਹੀ ਹੈ ਤਾਂ ਇਹ ਵੀ ਸੁਣ ਲਈ ਜਾਵੇਗੀ। ਤਾਂ ਉਸਨੇ ਅੱਖਾਂ ਬੰਦ ਕੀਤੀਆਂ, ਧਿਆਨ ਲਗਾਇਆ ਅਤੇ ਕਿਹਾ ਕਿ ਹੇ ਪ੍ਰਭੂ, ਇੱਕ ਕਿਸ਼ਤੀ ਦਾ ਇੰਤਜ਼ਾਮ ਕਰਵਾ ਦਿਓ ਤਾਂ ਕਿ ਮੈਂ ਆਪਣੇ ਪਰਿਵਾਰ ਨੂੰ ਲੈ ਕੇ ਨਿਕਲ ਜਾਵਾਂ ਇੱਥੋਂ। ਤੇ ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਸਾਹਮਣੇ ਕਿਨਾਰੇ ਤੇ ਉਸਨੂੰ ਇੱਕ ਬਹੁਤ ਵਧੀਆ ਕਿਸ਼ਤੀ ਦਿਖਾਈ ਦਿੱਤੀ ਜੋ ਜਾਣ ਲਈ ਤਿਆਰ ਸੀ। ਲੜਕਾ ਉਸ ਇਸਤਰੀ ਨੂੰ ਨਾਲ ਲੈ ਕੇ ਭੱਜਿਆ ਅਤੇ ਜਾ ਕੇ ਕਿਸ਼ਤੀ ਵਿੱਚ ਚੜ੍ਹ ਗਿਆ ਕਿ ਬਸ ਹੁਣ ਇੱਥੋਂ ਨਿਕਲਣਾ ਹੈ। ਉਸੇ ਵਕਤ ਆਕਾਸ਼ਬਾਣੀ ਹੋਈ ਕਿ ਬੇਟਾ, ਇਕੱਲੇ-ਇਕੱਲੇ ਜਾ ਰਹੇ ਹੋ, ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਨਹੀਂ ਜਾਵੋਗੇ? ਉਸ ਲੜਕੇ ਨੇ ਕਿਹਾ ਕਿ ਮੇਰੇ ਪਿਤਾ ਜੀ ਦੇ ਕਰਮਾਂ ਦਾ ਫਲ ਮਿਲ ਰਿਹਾ ਹੈ ਉਹਨਾਂ ਨੂੰ, ਉਹਨਾਂ ਦੇ ਚੱਕਰ ਵਿੱਚ ਅਸੀਂ ਇੱਥੇ ਆ ਗਏ। ਮੇਰੇ ਪਿਤਾ ਜੀ ਨੇ ਜੇ ਚੰਗੇ ਕਰਮ ਕੀਤੇ ਹੁੰਦੇ ਤਾਂ ਹੁਣ ਉਹਨਾਂ ਦੀ ਨਾ ਸੁਣ ਲਈ ਹੁੰਦੀ ਤੁਸੀਂ। ਦੇਖੋ ਕਿਵੇਂ ਚੁੱਪਚਾਪ ਬੈਠੇ ਹੋਏ ਹਨ, ਕੁਝ ਹੋ ਹੀ ਨਹੀਂ ਰਿਹਾ ਉਸ ਤਰਫ। ਅਤੇ ਇਸ ਤਰਫ ਦੇਖੋ, ਸਭ ਬਦਲ ਗਿਆ, ਪੇੜ ਆ ਗਏ, ਫਲ ਲੱਗ ਗਏ, ਝੌਂਪੜੀ ਬਣ ਗਈ, ਮੇਰੇ ਲਈ ਤਾਂ ਇਸਤਰੀ ਵੀ ਆ ਗਈ, ਸ਼ਾਦੀ ਵੀ ਹੋ ਗਈ, ਮੇਰੀ ਤਾਂ ਸਭ ਤੁਸੀਂ ਸੁਣ ਲਈ, ਮੇਰੇ ਪਿਤਾ ਜੀ ਦੀ ਤਾਂ ਤੁਸੀਂ ਸੁਣ ਹੀ ਨਹੀਂ ਰਹੇ ਹੋ। ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲ ਰਿਹਾ ਹੈ, ਮਿਲਣ ਦਿਓ। ਅਸੀਂ ਇੱਥੋਂ ਨਿਕਲਾਂਗੇ, ਉਹਨਾਂ ਨੂੰ ਭੁਗਤਣ ਦੇਵੋ। ਆਕਾਸ਼ਬਾਣੀ ਫਿਰ ਤੋਂ ਹੋਈ ਕਿ ਬੇਟਾ, ਤੂੰ ਜਾਣਨਾ ਨਹੀਂ ਚਾਹੁੰਦਾ ਕਿ ਉਹ ਮੰਗ ਕੀ ਰਹੇ ਹਨ? ਉਸ ਲੜਕੇ ਨੇ ਕਿਹਾ, ਹਾਂ, ਦੱਸੋ ਦੱਸੋ, ਕੀ ਮੰਗ ਰਹੇ ਹਨ ਉਹ ਜੋ ਮਿਲ ਨਹੀਂ ਰਿਹਾ ਉਹਨਾਂ ਨੂੰ? ਅਜਿਹਾ ਕੀ ਮੰਗ ਲਿਆ ਉਹਨਾਂ ਨੇ? ਆਕਾਸ਼ਬਾਣੀ ਫਿਰ ਤੋਂ ਹੋਈ ਅਤੇ ਆਵਾਜ਼ ਆਈ ਕਿ ਤੇਰੇ ਪਿਤਾ ਬਸ ਇੱਕ ਹੀ ਚੀਜ਼ ਮੰਗ ਰਹੇ ਹਨ ਕਿ ਮੇਰਾ ਬੇਟਾ ਜੋ ਵੀ ਮੰਗ ਰਿਹਾ ਹੈ, ਉਸ ਨੂੰ ਮਿਲਦਾ ਜਾਵੇ, ਮੇਰੇ ਬੇਟੇ ਦੀ ਹਰ ਪ੍ਰਾਰਥਨਾ ਸਵੀਕਾਰ ਕਰਨਾ। ਲੜਕੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਪਰ ਸਾਡੇ ਵਿੱਚੋਂ ਕਈਆਂ ਨੂੰ ਸਾਡੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ। ਸਾਨੂੰ ਲੱਗਦਾ ਹੈ ਕਿ ਮਾਤਾ-ਪਿਤਾ ਤਾਂ ਸਾਡੇ ਨਾਲ ਹਨ, ਠੀਕ ਹੈ, ਸਭ ਕੁਝ ਠੀਕ ਚੱਲ ਰਿਹਾ ਹੈ। ਅਸੀਂ ਸੋਚਦੇ ਹਾਂ ਕੋਈ ਵੱਡੀ ਗੱਲ ਨਹੀਂ। ਅਸੀਂ ਭੁੱਲ ਜਾਂਦੇ ਹਾਂ ਕਿ ਇਸ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਪਿਆਰ ਸਾਨੂੰ ਸਾਡੇ ਮਾਤਾ-ਪਿਤਾ ਹੀ ਕਰਦੇ ਹਨ। ਦੁਨੀਆ ਦਾ ਹਰ ਵਿਅਕਤੀ ਇਹ ਚਾਹੁੰਦਾ ਹੈ ਕਿ ਤੁਸੀਂ ਅੱਗੇ ਵਧੋ, ਪਰ ਇੱਕ ਕਦਮ ਉਸਦਾ ਤੁਹਾਡੇ ਤੋਂ ਅੱਗੇ ਹੋਵੇ, ਉਹ ਤੁਹਾਡੇ ਤੋਂ ਥੋੜ੍ਹਾ ਅੱਗੇ ਨਿਕਲਿਆ ਹੋਵੇ। ਪਰ ਸਿਰਫ ਮਾਤਾ-ਪਿਤਾ ਅਜਿਹਾ ਚਾਹੁੰਦੇ ਹਨ ਕਿ ਤੁਸੀਂ ਉਹਨਾਂ ਤੋਂ ਵੀ ਜ਼ਿਆਦਾ ਨਾਮ ਕਮਾਓ, ਸ਼ੋਹਰਤ ਕਮਾਓ, ਪੈਸਾ ਕਮਾਓ ਤੇ ਖੁਸ਼ੀਆਂ ਲੈ ਕੇ ਆਵੋ। ਧੰਨਵਾਦ।